ਖੇਡ ਸਾਰੀ ਸਮਝ ਦੀ ਹੈ, ਸਮਝ ਨਹੀਂ। ਮੈਂ ਕਈ ਦਿਨਾਂ ਤੋਂ ਇੱਕ ਅਰਜ਼ ਕਰ ਰਿਹਾ, ਕੀਮਤ ਸਮਝ ਦੇ ਨਾਲ ਬਣਦੀ ਹੈ, ਉਂਝ ਨਹੀਂ ਬਣਦੀ। ਜੈਸੇ ਪਸ਼ੂ ਦੇ ਅੱਗੋਂ ਇੱਕ ਘਾਸ ਦੀ ਪੰਡ ਰੱਖ ਦਈਏ ਤੇ ਸੋਨੇ ਦੀਆਂ ਮੋਹਰਾਂ ਰੱਖ ਦਈਏ, ਪਸ਼ੂ ਨੇ ਘਾਸ ਨੂੰ ਚੁਣ ਲੈਣਾ ਹੈ, ਸੋਨੇ ਦੀ ਮੋਹਰਾਂ ਨੂੰ ਨਹੀਂ। ਉਹਨੂੰ ਸੋਨੇ ਦਾ ਪਤਾ ਹੀ ਨਹੀਂ ਹੈ। ਪਸ਼ੂ ਦੀ ਦ੍ਰਿਸ਼ਟੀ ਸੋਨਾ ਸੋਨਾ ਨਹੀਂ ਹੈ, ਕਿਉਂਕਿ ਸਮਝ ਨਹੀਂ ਹੈ। ਸਮਝ ਨਹੀਂ ਹੈ ਤੇ ਸੋਨਾ ਘਾਸ ਤੋਂ ਵੀ ਥੱਲੇ ਹੈ। ਸਮਝ ਨਹੀਂ ਹੈ ਤਾਂ ਹੀਰਾ ਹੀਰਾ ਨਹੀਂ ਹੈ। ਸਮਝ ਨਹੀਂ ਹੈ ਤਾਂ ਪਰਮਾਤਮਾ ਪਰਮਾਤਮਾ ਨਹੀਂ ਹੈ। ਸਮਝ ਨਹੀਂ ਹੈ ਤਾਂ ਗੁਰੂ ਗੁਰੂ ਨਹੀਂ ਹੈ। ਖੇਡ ਤੇ ਸਾਰੀ ਸਮਝ ਨਾਲ ਹੈ। ਸਮਝ ਦੇ ਨਾਲ ਸੋਨਾ ਸੋਨਾ ਹੈ, ਸਮਝ ਦੇ ਨਾਲ ਹੀਰਾ ਹੀਰਾ ਹੈ। ਨਹੀਂ ਤੇ ਹੀਰਾ ਇੱਕ ਪੱਥਰ ਹੈ, ਹੋਰ ਕੀ ਹੈ? ਜੌਹਰੀ ਦੀ ਦ੍ਰਿਸ਼ਟੀ 'ਚ ਹੀਰਾ ਹੈ। ਮੁਖਤਸਰ ਮੈਂ ਅਰਜ਼ ਕਰਾਂ, ਸਵਾਲ ਬੇਚੈਨੀ, ਦੁੱਖ, ਸੰਤਾਪ ਤੋਂ ਨਿਕਲਦਾ ਹੈ। ਜੈਸੇ ਇੱਕ ਦੋ ਉਦਾਹਰਣ ਦੇ ਦਿਆਂ ਮੈਂ। ਮਨੁੱਖ ਬਿਮਾਰ ਹੋਵੇ, ਅਸਾਧ ਰੋਗ ਦੇ ਵਿੱਚ ਪਿਆ ਹੋਵੇ, ਹਮਦਰਦ ਲੋਕ ਬਿਮਾਰ ਪੁਰਸੀ ਲਈ ਜਾਂਦੇ ਨੇ, ਪੁੱਛਣ ਲਈ ਜਾਂਦੇ ਨੇ, ਤੇ ਬਿਮਾਰ ਬੰਦੇ ਦਾ ਇਹੀ ਕਹਿਣਾ ਹੁੰਦਾ, ਪਤਾ ਨਹੀਂ ਕਿਉਂ ਬਿਮਾਰ ਪੈ ਗਿਆ, ਇਹ ਬਿਮਾਰੀ ਮੈਨੂੰ ਕਿਵੇਂ ਚੰਬੜ ਗਈ ਹੈ, ਹੁਣ ਮੈਂ ਕਿਵੇਂ ਬਿਮਾਰ ਹੋ ਗਿਆ, ਕਿਉਂ ਬਿਮਾਰ ਹੋ ਗਿਆ। ਇੱਕ ਸਵਾਲ ਹੈ, ਇੱਕ ਪ੍ਰਸ਼ਨ ਹੈ, ਹਰ ਇੱਕ ਤੇ ਕਰਦਾ ਹੈ, ਡਾਕਟਰ ਤੇ ਤੇ ਕਰਦਾ ਹੈ, ਮਿੱਤਰਾਂ ਤੇ ਵੀ ਕਰਦਾ ਹੈ। ਪਰ ਜਦੋਂ ਤੰਦਰੁਸਤ ਸੀ, ਬਿਲਕੁਲ ਠੀਕ ਠਾਕ ਸੀ, ਇਸਨੇ ਕਦੀ ਕਿਸੇ ਤੇ ਪ੍ਰਸ਼ਨ ਨਹੀਂ ਕੀਤਾ ਸੀ ਵੀ ਪਤਾ ਨਹੀਂ ਮੈਂ ਕਿਉਂ ਤੰਦਰੁਸਤ ਹਾਂ, ਮੈਂ ਕਿਉਂ ਤੰਦਰੁਸਤ ਹਾਂ। ਤੰਦਰੁਸਤੀ ਤੋਂ ਸਵਾਲ ਨਹੀਂ ਪੈਦਾ ਹੁੰਦਾ ਕਿਉਂ ਤੰਦਰੁਸਤੀ ਸੁੱਖ ਹੈ। ਬਿਮਾਰੀ ਤੋਂ ਸਵਾਲ ਪੈਦਾ ਹੁੰਦਾ ਹੈ ਕਿਉਂ ਬਿਮਾਰੀ ਦੁੱਖ ਹੈ। ਸਵਾਲ ਦੁੱਖ ਤੋਂ ਪੈਦਾ ਹੁੰਦਾ ਹੈ। ਘਾਟਾ ਹੋ ਗਿਆ, ਦੀਵਾਲੀਆ ਹੋ ਗਿਆ, ਬਾਲ-ਬਾਲ ਕਰਜ਼ਾਈ ਹੋ ਗਿਆ, ਜਿਹੜਾ ਕੋਲ ਧਨ ਸੀ ਉਹ ਸਾਰਾ ਚਲਾ ਗਿਆ ਤੇ ਹਜ਼ਾਰਾਂ ਦਾ ਦੇਣਾ ਆਣਾ ਬੰਦ ਹੋ ਗਿਆ, ਦੀਵਾਲੀਆ ਹੋ ਗਿਆ। ਹੁਣ ਜਦ ਕੋਈ ਹਮਦਰਦ ਉਹਦੇ ਸਾਹਮਣੇ ਹਮਦਰਦੀ ਜਤਾਉਂਦਾ ਹੈ, ਇਹ ਕਹਿੰਦਾ ਪਤਾ ਨਹੀਂ ਕਿਵੇਂ ਮੈਂ ਦੀਵਾਲੀਆ ਹੋ ਗਿਆ, ਬੜੀ ਮਿਹਨਤ ਮੈਂ ਕਰਦਾ ਸੀ, ਬੜਾ ਉੱਦਮ ਮੈਂ ਕਰਦਾ ਸੀ, ਬੜੇ ਸ਼ੌਕ ਨਾਲ ਮੈਂ ਕੰਮ ਧੰਦਾ ਕਰ ਰਿਹਾ ਸੀ, ਬਿਜ਼ਨਸ ਕਰ ਰਿਹਾ ਸੀ, ਪਤਾ ਨਹੀਂ ਕਿਉਂ ਘਾਟਾ ਪੈ ਗਿਆ, ਕਿਉਂ ਦੀਵਾਲੀਆ ਹੋ ਗਿਆ, ਬਾਰ-ਬਾਰ ਕਰਜ਼ਾਈ ਹੋ ਗਿਆ। ਘਾਟਾ ਪੈਣਾ ਇੱਕ ਦੁੱਖ ਹੈ ਤੇ ਦੁੱਖ ਤੋਂ ਸਵਾਲ ਪੈਦਾ ਹੁੰਦਾ ਹੈ। ਲੇਕਿਨ ਜਦ ਨਫਾ ਚੱਲ ਰਿਹਾ ਸੀ, ਇਸਨੇ ਭੁੱਲ ਕੇ ਵੀ ਕਦੀ ਕਿਸੇ ਨੂੰ ਨਹੀਂ ਆਖਿਆ ਸੀ ਪਤਾ ਨਹੀਂ ਮੈਨੂੰ ਕਿਉਂ ਨਫਾ ਹੋ ਰਿਹਾ ਹੈ, ਕਿਉਂ ਨਫਾ ਹੋ ਰਿਹਾ ਹੈ। ਇਸਨੇ ਕਦੀ ਪੁੱਛਿਆ ਹੀ ਨਹੀਂ, ਕਿਸੇ ਨੂੰ ਆਖਿਆ ਹੀ ਨਹੀਂ ਕਿਉਂ। ਨਫਾ ਸੁੱਖ ਹੈ, ਸੁੱਖ ਤੋਂ ਸਵਾਲ ਨਹੀਂ ਪੈਦਾ ਹੁੰਦਾ, ਦੁੱਖ ਤੋਂ ਸਵਾਲ ਪੈਦਾ ਹੁੰਦਾ। ਇੱਥੇ ਮੈਂ ਇੱਕ ਦੋ ਉਦਾਹਰਣ ਦਿੱਤੇ ਨੇ। ਕੋਈ ਵੀ ਜਿਹੜਾ ਪ੍ਰਸ਼ਨ ਹੈ ਅਗਰ ਅੰਦਰੋਂ ਨਿਕਲਿਆ, ਵਾਕਈ ਮਨੋਰੰਜਨ ਨਹੀਂ, ਐਵੇਂ ਅੰਦਰੋਂ ਸਿਰਫ ਪੁੱਛਣ ਵਾਸਤੇ ਹੀ ਨਹੀਂ ਪੁੱਛਿਆ। ਕਈਆਂ ਦਾ ਐਵੇਂ ਹੁੰਦਾ ਬਸ ਐਵੇਂ ਹੀ ਪੁੱਛਣਾ, ਪ੍ਰਸ਼ਨ ਉਹਨਾਂ ਦਾ ਆਪਣਾ ਵੀ ਨਹੀਂ ਆਉਂਦਾ, ਉਹ ਵੀ ਕਿਧਰੇ ਸੁਣਾ ਸੁਣਾਇਆ ਹੁੰਦਾ। ਜਿਹਦੇ ਅੰਦਰੋਂ ਕੋਈ ਸਵਾਲ ਪੈਦਾ ਹੋਇਆ ਹੈ, ਸਵਾਲ ਦੁੱਖ ਤੋਂ ਪੈਦਾ ਹੁੰਦਾ ਹੈ। ਇਸ ਵਾਸਤੇ ਭਾਰਤ ਦੇ ਵਿੱਚ ਦੁਖੀ ਬੰਦੇ ਨੂੰ ਪਤਾ ਕੀ ਕਹਿੰਦੇ ਨੇ, ਇਹ ਤੇ ਕੋਈ ਸਵਾਲ ਹੀ ਲੱਗਦਾ ਹੈ, ਇਹ ਤੇ ਕੋਈ ਸਵਾਲ ਹੀ।